Sarbjit sangrurvi ਦੀ ਰਚਨਾ। ਤਨ ਮਨ ਨਾਮ ਨਾਲ, ਤਨ ਮਨ ਨਾਮ ਨਾਲ ਪਵਿੱਤਰ ਹੋ ਜਾਂਦਾ ਏ। ਤਨ ਮਨ ਨਾਮ ਨਾਲ ਪਵਿੱਤਰ ਹੋ ਜਾਂਦਾ ਏ। ਮਿਹਰ ਨਾਲ ਰੋਗ ਸੋਗ ਤਿੱਤਰ ਹੋ ਜਾਂਦਾ ਏ। ਮਿਹਰ ਨਾਲ ਰੋਗ ਸੋਗ ਤਿੱਤਰ ਹੋ ਜਾਂਦਾ ਏ। ਦਰ ਤੇਰੇ ਉੱਤੇ ਆ ਕੇ, ਦਰ ਤੇਰੇ ਉੱਤੇ ਆ ਕੇ ਜਾਗ ਜਾਂਦੇ ਭਾਗ ਨੇ। ਦੁੱਖਾਂ ਕਲੇਸ਼ਾਂ ਵਾਲੇ ਭੱਜ ਜਾਂਦੇ ਨਾਗ ਨੇ, ਦੁੱਖਾਂ ਕਲੇਸ਼ਾਂ ਵਾਲੇ।